ਜਗਰਾਉਂ ਦੇ ਪਿੰਡ ਕੋਠੇ ਸ਼ੇਰਜੰਗ ਦੇ ਵਿੱਚ ਇੱਕ ਸ਼ਖਸ ਦੀ ਗੱਡੀ ਨੂੰ ਕੁਝ ਬਦਮਾਸ਼ਾਂ ਦੇ ਵੱਲੋਂ ਮੋਟਰਸਾਈਕਲ ਅੱਗੇ ਲਗਾ ਕੇ ਰੋਕਣ ਤੋਂ ਬਾਅਦ ਉਸ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਗੱਡੀ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਉਹ ਸ਼ਖਸ ਜਿਹੜਾ ਅੱਜ ਇਸ ਦੁਨੀਆ ਤੇ ਨਹੀਂ ਰਿਹਾ, ਦੌਰਾਨ ਇਲਾਜ ਉਸ ਦੀ ਮੌਤ ਹੋ ਗਈ। ਤਾਂ ਉਸ ਮੌਕੇ ਦੇ ਉੱਤੇ ਪਹੁੰਚੇ ਹਾਂ, ਜਿੱਥੇ ਇੱਕ ਵਾਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਉਹੀ ਉਸ ਸ਼ਖਸ ਦੀ ਗੱਡੀ ਹੈ ਜਿਸ ਨੂੰ ਉਹਨਾਂ ਬਦਮਾਸ਼ਾਂ ਦੇ ਵੱਲੋਂ ਅੱਗ ਲਗਾ ਦਿੱਤੀ ਗਈ। ਪਹਿਲਾਂ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰਦੇ ਨੇ ਗੱਡੀ ਦੇ ਵਿੱਚੋਂ ਬਾਹਰ ਕੱਢ ਕੇ, ਜਿਸ ਤੋਂ ਬਾਅਦ ਗੱਡੀ ਦੇ ਵਿੱਚ ਕੋਈ ਕੈਮੀਕਲ ਸੁੱਟ ਕੇ ਉਸ ਦੀ ਗੱਡੀ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਗੱਡੀ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਜਲ ਕੇ ਜਿਹੜੀ ਰਾਖ ਹੋ ਚੁੱਕੀ ਹੈ। ਗੱਡੀ ਦਾ ਕੁਝ ਬਚਿਆ ਹੀ ਨਹੀਂ। ਸਕਾਰਪੀਓ ਐਨ ਕਾਰ ਹੈ ਇਹ ਮਹਿੰਦਰਾ ਦੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਡੀ ਦੇ ਅੰਦਰ ਦੇ ਹਾਲਾਤ ਵੀ ਦੇਖ ਲਓ, ਕੋਈ ਮੀਟਰ ਨਹੀਂ ਨਜ਼ਰ ਆ ਰਿਹਾ, ਕੋਈ ਵਾਇਰਿੰਗ ਸੜ ਚੁੱਕੀ ਹੋਈ ਹੈ ਸਾਰੀ, ਸੀਟਾਂ ਸੜ ਚੁੱਕੀਆਂ ਹੋਈਆਂ ਨੇ, ਕਿਸੇ ਤਰੀਕੇ ਦਾ ਕੋਈ ਮਿਊਜ਼ਿਕ ਸਿਸਟਮ ਨਹੀਂ ਨਜ਼ਰ ਆ ਰਿਹਾ, ਕੁਝ ਵੀ ਨਜ਼ਰ ਨਹੀਂ ਆ ਰਿਹਾ ਗੱਡੀ ਦੇ। ਇੱਥੋਂ ਤੱਕ ਕਿ ਜਿਹੜੇ ਅਲੋਏ ਵੀਲਸ ਨੇ ਉਹ ਵੀ ਸੜ ਕੇ ਟੁੱਟ ਚੁੱਕੇ ਹੋਏ ਨੇ। ਟਾਇਰਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਟਾਇਰ ਤਾਂ ਨਜ਼ਰ ਤੱਕ ਨਹੀਂ ਆ ਰਹੇ। ਕਿੰਨਾ ਕੁ ਭਿਆਨਕ ਮੰਜ਼ਰ ਰਿਹਾ ਹੋਵੇਗਾ ਉਸ ਸਮੇਂ ਜਦੋਂ ਇਸ ਗੱਡੀ ਨੂੰ ਉਹਨਾਂ ਬਦਮਾਸ਼ਾਂ ਦੇ ਵੱਲੋਂ ਅੱਗ ਲਗਾਈ ਗਈ ਹੋਏਗੀ। ਤਾਂ ਗੱਲ ਕੀ ਸੀ? ਗੱਲ ਸਿਰਫ ਛੋਟੀ ਜੀ ਗੱਡੀ ਲਗਾਉਣ ਨੂੰ ਲੈ ਕੇ, ਗੱਡੀ ਦੀ ਪਾਰਕਿੰਗ ਨੂੰ ਲੈ ਕੇ ਐਡਾ ਵੱਡਾ ਵਿਵਾਦ ਹੋ ਗਿਆ ਕਿ ਉਹਨਾਂ ਬਦਮਾਸ਼ਾਂ ਦੇ ਵੱਲੋਂ ਇਸ ਗੱਡੀ ਨੂੰ ਰੋਕ ਕੇ, ਇਸ ਸ਼ਖਸ ਨੂੰ ਰੋਕ ਕੇ ਪਹਿਲਾਂ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਸ ਦੀ ਗੱਡੀ ਨੂੰ ਅੱਗ ਲਗਾ ਦਿੱਤੀ ਗਈ ਆ। ਤੁਸੀਂ ਦੇਖ ਸਕਦੇ ਹੋ ਤਸਵੀਰ, ਗੱਡੀ ਦਾ ਟਾਇਰ ਤਾਂ ਸੜਿਆ ਸੜਿਆ, ਉਹਦਾ ਅਲੋਏ ਵੀਲ ਵੀ ਸੜ ਕੇ ਟੁੱਟ ਚੁੱਕਿਆ ਹੋਇਆ। ਸੋ ਕਿਹਾ ਜਾ ਰਿਹਾ ਕਿ ਇਸ ਥਾਂ ਦੇ ਉੱਤੇ ਲੋਕ ਵੀ ਉਸ ਸਮੇਂ ਮੌਜੂਦ ਸੀ ਜਦੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਬਦਮਾਸ਼ਾਂ ਦੇ ਵੱਲੋਂ। ਤਾਂ 15 ਦੇ ਕਰੀਬ ਲੋਕ ਜਿਹੜੇ ਇੱਥੇ ਖੜ ਕੇ ਸਿਰਫ ਤਮਾਸ਼ਾ ਦੇਖ ਰਹੇ ਸੀ। ਉਹ ਸ਼ਖਸ ਇੱਥੇ ਗੱਡੀ ਦੇ ਅੱਗੇ ਲੰਮਾ ਪਿਆ ਹੋਇਆ ਚੀਖਾਂ ਮਾਰ ਰਿਹਾ ਸੀ ਕਿ ਮੈਨੂੰ ਕੋਈ ਇੱਥੋਂ ਦੀ ਹਸਪਤਾਲ ਲੈ ਜਾਓ, ਮੈਂ ਮਰ ਜਾਣਾ ਹੈ, ਮੈਨੂੰ ਕੋਈ ਚੱਕ ਕੇ ਲੈ ਜਾਓ। ਤਾਂ ਜਦੋਂ ਪਰਿਵਾਰ ਇੱਥੇ ਪਹੁੰਚਿਆ, ਪਰਿਵਾਰ ਦੇ ਵੱਲੋਂ ਇਸ ਸ਼ਖਸ ਨੂੰ ਇੱਥੋਂ ਦੀ ਚੱਕ ਕੇ ਜਦੋਂ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਤਾਂ ਉਸ ਦੀ ਮੌਤ ਹੋ ਗਈ। ਤਾਂ ਬਦਮਾਸ਼ਾਂ ਦੇ ਵੱਲੋਂ ਇੱਕ ਵੀਡੀਓ ਵੀ ਪਾਈ ਗਈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪੋਸਟ ਕੀਤੀ ਗਈ ਕਿ ਤੈਨੂੰ ਸਮਝਾਇਆ ਸੀ ਬੜਾ, ਪਰ ਤੂੰ ਸਮਝਿਆ ਨਹੀਂ, ਤਾਂ ਹੁਣ ਦੇਖ ਲੈ ਅਸੀਂ ਕੀ ਕੀਤਾ, ਅਸੀਂ ਸਿਰਫ ਹਥਿਆਰਾਂ ਦੇ ਨਾਲ ਸੱਟਾਂ ਮਾਰ ਕੇ ਹੀ ਤੈਨੂੰ ਜਿਹੜਾ ਘਾਇਲ ਕਰ ਦਿੱਤਾ, ਤੇਰੀ ਰਿਵਾਲਵਰ ਵੀ ਜਿਹੜੀ ਹੈ ਤੇਰੇ ਕੰਮ ਨਹੀਂ ਆਈ।
ਇੱਕ ਇੱਧਰ ਤਸਵੀਰ ਦਿਖਾਉਂਦੇ ਹਾਂ, ਇਹ ਉਸ ਸ਼ਖਸ ਦੇ ਦੋਸਤ ਨੇ ਜਿਹੜੇ ਸਪੈਸ਼ਲ ਇੱਥੇ ਪਹੁੰਚੇ ਨੇ ਇਸ ਜਗ੍ਹਾ ਦੇ ਉੱਤੇ ਗੱਡੀ ਨੂੰ ਦੇਖਣ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਸ਼ਾਨੂਦੀਪ ਸਿੰਘ ਵੀਰੇ।
ਜੱਸੇ ਦੇ ਨਾਲ ਕਿੰਨੇ ਸਮੇਂ ਤੋਂ ਤੁਹਾਡੀ ਯਾਰੀ ਸੀ?
ਵੀਰੇ ਅਸੀਂ ਤਾਂ ਮੈਨੂੰ ਲੱਗਦਾ ਮਿਲੇ ਹੀ 1.5 ਸਾਲ ਪਹਿਲਾਂ ਯਾਰ ਬਾਈ, ਤੇ ਨਾ ਤਾਂ ਮੈਂ ਬਾਈ ਨੂੰ ਜਾਣਦਾ ਸੀਗਾ। ਬਾਈ ਐਕਚੁਅਲੀ ਮੇਰਾ ਫੋਟੋਗ੍ਰਾਫੀ ਦਾ ਕੰਮ ਹੈ ਜੀ ਬਾੜੇਵਾਲ ਰੋਡ 'ਤੇ, ਸਾਡੇ ਸਾਹਮਣੇ ਬਾਈ ਨੇ ਆਫਿਸ ਨਵਾਂ ਲਿਆ ਸੀਗਾ। ਤੇ ਬਾਈ ਉਦੋਂ ਕੀ ਮਿਲਿਆ ਮੈਨੂੰ, ਮੇਰਾ ਆਫਿਸ ਸੀਗਾ ਸਾਹਮਣੇ, ਬਾਈ ਆਇਆ ਤੇ ਅਸੀਂ ਵੈਸੇ ਬਾਹਰ ਖੜ੍ਹੇ ਹੁੰਦੇ ਸੀਗੇ ਅਨਨੋਨ ਬਾਈ, ਮਤਲਬ ਵਧੀਆ ਚੰਗੇ ਸੁਭਾਅ ਦਾ ਸੀ ਯਾਰ ਬਾਈ, ਸਾਡੇ ਵਰਗਾ ਹੀ ਸੀਗਾ ਹੱਸਣ ਖੇਡਣ ਵਾਲਾ। ਤੇ ਆ ਕੇ ਉਹਨੇ ਮੈਨੂੰ ਕਿਹਾ ਕਿ ਬਾਈ ਆਪਾਂ ਟੈਂਟ ਵਾਲਾ ਕਰਨਾ, ਪਾਠ ਵਾਲਾ ਵੀ ਉੱਥੇ ਪਾਠ ਆਰੰਭ ਕਰਾਉਣਾ, ਵੀ ਟੈਂਟ ਵਾਲਾ ਲਵਾਉਣਾ ਬਾਈ, ਤੁਸੀਂ ਓਪਨਿੰਗ ਕੀਤੀ ਸੀਗੀ। ਤੇ ਉਹਨੇ ਇੱਕ ਦੋ ਵੀਰੇ ਪਿਆਰ ਪੈ ਗਿਆ ਸੀਗਾ। ਬਾਈ ਆਉਂਦਾ ਸੀ, ਜਦੋਂ ਉਹਨੇ ਆਫਿਸ ਆਉਣਾ, ਉਹਨੇ ਆਪਦੇ ਦਫ਼ਤਰ ਕਲਾਸ ਲਾ ਕੇ ਮੇਰੇ ਕੋਲੇ ਆ ਕੇ ਬਹਿ ਜਾਣਾ ਬਾਈ ਆਫਿਸ 'ਚ। ਅਸੀਂ ਬੈਠੇ ਗੱਲਾਂ ਕਰੀ ਜਾਣੀਆਂ, ਹੱਸਣਾ ਖੇਡਣਾ, ਮਤਲਬ ਵਧੀਆ ਮਜ਼ਾਕੀਆ ਸੀ। ਤੇ ਮੈਂ ਹੁਣ ਸੋਚਦਾ ਯਾਰ ਵੀਰੇ ਵੀ ਮਾੜੀ ਚੀਜ਼ ਆ ਇਹ ਕਿ ਯਾਰ ਬਾਈ ਉਹਦੇ ਦੋ ਜਵਾਕ ਸੀਗੇ ਯਾਰ। ਇੰਨੀ ਕੁ ਤਾਂ ਨਹੀਂ ਵੀਰੇ ਯਾਰ ਵੀ ਦੁਸ਼ਮਣੀ ਠੀਕ ਆ ਯਾਰ, ਹਰੇਕ ਦੀ ਹੁੰਦੀ ਆ ਦੁਸ਼ਮਣੀ, ਹਰ ਚੀਜ਼ ਚੱਲਦੀ ਆ, ਪਰ ਯਾਰ ਬਾਈ ਕਿਸੇ ਦਾ ਘਰ ਉਜਾੜਨਾ ਬਹੁਤ ਵੱਡੀ ਗੱਲ ਆ ਯਾਰ ਬਾਈ। ਉਹਨੇ ਵਿਚਾਰੇ ਨੇ ਬਾਈ ਬਹੁਤ ਮੈਨੂੰ ਦੱਸਦਾ ਹੁੰਦਾ ਸੀ, ਕਹਿੰਦਾ ਬਾਈ ਮੈਂ ਬੜਾ ਮਾੜਾ ਟਾਈਮ ਦੇਖਿਆ, ਕਹਿੰਦਾ ਬਾਈ ਮੈਂ ਉਹ ਟਾਈਮ ਦੇਖਿਆ ਵੀ ਮੇਰੇ ਕੋਲ ਕੁਛ ਨਹੀਂ ਸੀਗਾ। ਤੇ ਅੱਜ ਬਾਈ ਯਾਰ ਇੰਨੀ ਮਿਹਨਤ ਕਰਕੇ ਉਹਦੇ ਸਟੂਡੈਂਟ, ਮੈਂ ਉਹਦੇ ਕਮੈਂਟ ਦੇਖੇ ਉਹਦੇ ਰੀਲਾਂ 'ਤੇ, ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਯਾਰ ਉਹਦੇ ਜਵਾਕ ਵਿਚਾਰੇ ਸਟੂਡੈਂਟ ਵੀ ਉਹ ਸੋਚ ਰਿਹਾ ਕਿ ਬਾਈ ਹੋ ਕੀ ਗਿਆ, ਇਹ ਚੀਜ਼ ਹੋ ਕਿੱਦਾਂ ਗਈ ਯਾਰ ਬਾਈ। ਵੀ ਬੰਦਾ ਨਾ ਜਾਂ ਤਾਂ ਬੰਦਾ ਗੈਂਗਸਟਰ ਹੋਵੇ ਯਾਰ ਬਾਈ, ਜਿਹੜੇ ਲੜਦੇ ਆ, ਕੋਈ ਲੜਾਈਆਂ ਹੁੰਦੀਆਂ ਨੇ ਕਿਸੇ ਦੀਆਂ, ਕੋਈ ਖਾਰ ਹੋਵੇ ਪੁਰਾਣੀ, ਠੀਕ ਆ ਯਾਰ।
ਜੀ।
ਇੱਕ ਚੰਗਾ ਭਲਾ ਬੰਦਾ ਯਾਰ ਬਾਈ ਕੰਮ ਕਰਕੇ ਇੰਨੀ ਉੱਪਰ ਆ ਗਿਆ।
ਜੀ।
ਉਹਨੇ ਮਿਹਨਤ ਕਰਕੇ ਆਪਦੇ ਛੋਟੇ ਭਰਾ ਨੂੰ ਖੁਸ਼ੀਆਂ ਦਿੱਤੀਆਂ, ਘਰੇ ਫੈਮਿਲੀ ਖੁਸ਼ੀਆਂ ਦਿੱਤੀਆਂ। ਮੈਨੂੰ ਬਾਈ ਮਿਲਿਆ ਕਿ ਫੈਬ ਦੇ ਵਿੱਚ, ਕਹਿੰਦਾ ਮੇਰੀ ਭੈਣ ਦਾ ਵਿਆਹ ਤੇ ਮੈਨੂੰ ਕਾਰਡ ਦੇ ਕੇ। ਮੈਂ ਕਿਹਾ ਵੀਰੇ ਪੱਕਾ ਜਾਗੋ 'ਤੇ ਤਾਂ ਆਊਂਗਾ ਮੈਂ, ਪਰ ਆ ਨਹੀਂ ਹੋਇਆ ਸੀਗਾ ਮੇਰੇ ਤੋਂ। ਮੈਂ ਬਾਈ ਨੂੰ ਮੈਸੇਜ ਕੀਤਾ ਬਹੁਤ ਲੰਬਾ, ਮੈਂ ਕਿਹਾ ਯਾਰ ਵੀਰੇ ਸੌਰੀ ਵੀ ਤੂੰ ਵਿਆਹ ਤੋਂ ਬਾਅਦ ਮੇਰੇ ਕੋਲੇ ਆਉਣੋਂ ਵੀ ਹਟ ਗਿਆ, ਵੀ ਮਿਲ ਕੇ ਜਾਈਂ। ਫਿਰ ਆ ਕੇ ਗਿਆ ਬਾਈ। ਪਰ ਬਾਈ ਮੈਂ 1% ਵੀ ਨਹੀਂ ਕਹਿ ਸਕਦਾ ਕਿ ਯਾਰ ਉਹ ਬੰਦਾ ਗੁੱਸੇ ਵਾਲਾ ਕਿਸੇ ਦਾ ਮਾੜਾ ਕਰ ਜੂਗਾ। ਨਹੀਂ ਯਾਰ ਬਾਈ, ਜਿਹਦੇ ਯਾਰ ਆਪਦੇ ਘਰੇ ਬਾਈ ਸਾਰਾ ਉਹਨੇ ਹਾਲਾਤ ਮਾੜੇ ਦੇਖੇ ਹੋਣ ਤਾਂ ਮੈਨੂੰ ਨਹੀਂ ਲੱਗਦਾ ਬਾਈ, ਮੈਂ ਵੀ ਉਹ ਹਾਲਾਤਾਂ 'ਚੋਂ ਨਿਕਲਿਆ, ਹਰੇਕ ਨੂੰ ਆਪਣੇ ਅੱਜ ਕੱਲ੍ਹ ਜਿੰਨੇ ਮੁੰਡੇ ਨੌਜਵਾਨ ਨੇ ਮਾੜੇ ਹਾਲਾਤਾਂ 'ਚੋਂ ਨਿਕਲੇ ਆ ਬਾਈ। ਪਰ ਮੈਨੂੰ ਨਹੀਂ ਲੱਗਦਾ ਕਿ ਬਾਈ ਆਪਾਂ ਮਾੜਾ ਟਾਈਮ ਦੇਖ ਕੇ ਕਿਸੇ ਦਾ ਮਾੜਾ ਸੋਚ ਜਾਂਗੇ ਯਾਰ।
ਬਾਈ ਜੀ, ਇੱਕ ਵੱਡੀ ਗੱਲ, ਹੱਥ ਕੋਲ ਰਿਵੋਲਵਰ ਹੈਗੀ ਪਰ ਤਾਂ ਵੀ ਉਸ ਸ਼ਖਸ ਨੇ ਉਹਨਾਂ ਦੇ ਉੱਤੇ ਹਮਲਾ ਨਹੀਂ ਕੀਤਾ। ਸੱਟਾਂ ਉਹਨਾਂ ਨੇ ਮਾਰ ਦਿੱਤੀਆਂ, ਅੱਜ ਇਸ ਦੁਨੀਆ ਤੇ ਵੀ ਨਹੀਂ ਰਿਹਾ, ਪਰ ਫਿਰ ਵੀ ਉਸਨੇ ਹਮਲਾ ਨਹੀਂ ਕੀਤਾ।
ਵੀਰੇ ਉਹੀ ਤਾਂ ਗੱਲ ਹੈ ਕਿ ਬੰਦਾ ਉਹਨੇ ਹੁਣ ਪਤਾ ਨਹੀਂ ਮੈਨੂੰ ਜਿੱਥੋਂ ਤੱਕ ਵੀ ਕਹਿੰਦੇ ਵੀ ਗੱਡੀ ਦੇ ਵਿੱਚ ਆ ਕੇ ਕੋਈ ਮੋਟਰਸਾਈਕਲ ਵੱਜਿਆ।
ਜੀ।
ਹੁਣ ਉਹ ਬੰਦਾ ਸਿਰਫ ਇਹੀ ਚੀਜ਼ ਲਈ ਨਿਕਲਿਆ ਕਿ ਬਾਈ ਕਿਸੇ ਦਾ ਵੀ ਕੋਈ ਸੱਟ ਤਾਂ ਨਹੀਂ ਲੱਗੀ, ਹੈ ਨਾ ਬਾਈ, ਗਲਤੀ ਨਾਲ ਵੱਜ ਗਿਆ ਜਾਂ ਦੇਖ ਲਈਏ ਕੋਈ ਗੱਡੀ ਨੂੰ ਜਾਂ ਬੰਦੇ ਦੇ ਸੱਟ ਤਾਂ ਨਹੀਂ ਲੱਗੀ।
ਚਲੋ ਕੋਈ ਉੱਦਾਂ ਹੀ ਗਲਤੀ ਨਾਲ ਵੱਜ ਗਿਆ ਹੋਏਗਾ।
ਹੁਣ ਉਹ ਬੰਦੇ ਨਾਲ ਬਾਈ ਦੱਸੋ ਉਹਨੂੰ, ਹੁਣ ਜਿਵੇਂ ਹੁਣ ਨਾ ਕੋਈ ਬੰਦਾ ਹੋਵੇ ਜਿਹਨਾਂ ਦਾ ਰੋਜ਼ ਲੜਾਈਆਂ ਹੁੰਦੀਆਂ, ਅਗਲੇ ਤਾਂ ਹੱਥ 'ਚ ਕੌਕ ਕਰਕੇ ਰੱਖਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਬਾਈ ਸਾਡੇ ਵੈਰੀ ਨੇ। ਉਹਨੂੰ ਵਿਚਾਰੇ ਨੂੰ ਕੀ ਪਤਾ ਸੀਗਾ ਵੀ ਮੇਰੇ ਨਾਲ ਆਹ ਹੋ ਜਾਣਾ ਯਾਰ।
ਕਦੀ ਕੋਈ ਗੱਲਬਾਤ ਹੋਈ ਸੀ ਵੀ ਇਸ ਤਰੀਕੇ ਨਾਲ ਕੋਈ ਮਾੜੀ ਮੋਟੀ ਨੋਕ ਝੋਕ ਚੱਲਦੀ ਪਈ ਹੈ, ਕਿਸੇ ਨੇ ਧਮਕੀ ਦਿੱਤੀ?
ਨਾ ਵੀਰੇ, ਜ਼ਿੰਦਗੀ 'ਚ ਮੈਨੂੰ ਲੱਗਦਾ 1.5 ਸਾਲ, 1.5-2 ਸਾਲ ਹੋ ਗਏ, ਜਦੋਂ ਬਾਈ ਨੇ ਦਫ਼ਤਰ ਸ਼ਿਫਟ ਕੀਤਾ ਉੱਥੋਂ ਦਸੰਬਰ 'ਚ ਆ ਰਿਹਾ ਸੀ, ਮੈਂ ਉਹਦਾ ਸਾਰਾ ਸਮਾਨ ਟਰੱਕ 'ਚ ਰਖਾਇਆ। ਅਸੀਂ ਨਾਲ ਇਕੱਠੇ ਸੀਗੇ ਕਿਉਂਕਿ ਮੇਰੇ ਆਫਿਸ ਦੀ ਜਦੋਂ ਓਪਨਿੰਗ ਸੀਗੀ, ਬਾਈ ਹੁਣੀ ਇੱਦਾਂ ਹੀ ਮੀਂਹ ਪੈ ਰਿਹਾ ਸੀਗਾ ਅਤੇ ਬਾਈ ਹੁਣਾਂ ਨੇ ਆ ਕੇ ਬੜਾ ਕੰਮ ਕਰਾਇਆ। ਅਤੇ ਬਾਈ ਨੇ ਮੈਨੂੰ ਕਦੇ ਇੱਦਾਂ, ਮੈਂ ਕਿਹਾ ਯਾਰ ਵੀਰੇ ਤੂੰ ਚੱਲਿਆ ਯਾਰ ਵਾਪਸ, ਮੈਂ ਕਿਹਾ ਇੱਥੇ ਕੋਈ ਚੱਕਰ ਨਹੀਂ ਗਾ ਵੀ ਜੇ ਤੇਰਾ ਦਫ਼ਤਰ ਉੱਥੋਂ ਦੀ ਇੱਥੋਂ ਵਧਾਤਾ ਤਾਂ ਕੋਈ ਨਹੀਂ, ਆਪਣਾ ਸਾਹਮਣੇ ਦਫ਼ਤਰ ਆ, ਜਦੋਂ ਮਰਜ਼ੀ ਆ, ਵੀ ਇਕੱਠੇ ਇੱਥੇ ਹੀ ਆ ਬਾਈ ਭਰਾਵਾਂ ਵਾਂਗੂ। ਪਰ ਬਾਈ ਇੱਦਾਂ ਦੀ ਅੱਜ ਤੱਕ ਨਹੀਂ ਉਹਨੇ ਇਹ ਵੀ ਨਹੀਂ ਕਿਹਾ ਕਦੇ ਕਿ ਬਾਈ ਜਾਂ ਮੇਰੇ ਸਾਹਮਣੇ ਕੋਈ ਵੈਪਨ ਦਾ ਹਵਾ ਜਾਂ ਕੋਈ ਕਿਸੇ ਚੀਜ਼ ਦੀ ਬਾਈ, ਜਿੱਥੋਂ ਤੱਕ ਮੈਂ ਜਾਣਦਾ ਵੀਰੇ ਯਾਰ ਹੈ ਨਾ, ਹਰੇਕ ਦਾ ਬਾਈ ਹਰੇਕ ਦਾ ਜਾਣਨ ਦਾ ਤਰੀਕਾ ਹੁੰਦਾ, ਜਿੰਨਾ ਕੁ ਮੈਂ ਜਾਣਦਾ ਮੇਰੇ ਲਈ ਉਹ ਬੰਦਾ ਸਹੀ ਸੀ ਯਾਰ ਬਾਈ, ਤਾਂ ਹੀ ਉਰੇ ਆਇਆ ਮੈਂ ਇੰਨੀ ਦੂਰੋਂ ਚੱਲ ਕੇ। ਨਹੀਂ ਲੋਕੀ ਬਹੁਤ ਮਿਲਦੇ ਆਪਾਂ ਨੂੰ ਦੁਨੀਆ ਦੇ ਵਿੱਚ, ਪਰ
ਮੈਂ ਦੇਖਿਆ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਉੱਥੇ ਮੌਜੂਦ ਸੀ, ਹੁਣ ਤੁਸੀਂ ਸਪੈਸ਼ਲ ਇੱਥੇ ਸਿਰਫ ਗੱਡੀ ਦੇਖਣ ਦੇ ਲਈ ਆਏ ਹੋ।
ਅਸੀਂ ਵੀਰੇ ਗੁਰਦੁਆਰੇ ਨਹੀਂ ਗਏ ਯਾਰ, ਮੈਨੂੰ ਇਹ ਸੀਗਾ ਵੀ ਯਾਰ ਦੇਖ ਕੇ ਤਾਂ ਆਈਏ ਵੀ ਕਿਹੋ ਜਿਹੀ ਜਗ੍ਹਾ, ਮੈਨੂੰ ਐ ਸੀਗਾ ਵੀ ਸ਼ਾਇਦ ਕੋਈ ਬੰਜਰ ਆ, ਕੋਈ ਇਹੋ ਜਿਹੀ ਜਗ੍ਹਾ ਵੀ ਜਿੱਥੇ ਕੋਈ ਬੰਦਾ ਹੀ ਨਹੀਂ ਹੈਗਾ। ਇੱਥੇ ਤਾਂ ਯਾਰ ਚੰਗੀ ਭਲੀ ਕਲੋਨੀ ਆ ਯਾਰ, ਆਹ ਕਲੋਨੀ ਦੇ ਵਿੱਚ ਆ ਯਾਰ ਕੰਮ, ਦੱਸੋ ਬਾਈ।
ਜੀ।
ਮੈਂ ਸਿਰਫ ਇੰਨੀ ਚੀਜ਼ ਕਹੂੰਗਾ ਯਾਰ ਬਾਈ, ਕਿਸੇ ਦਾ ਘਰ ਨਾ ਉਜਾੜੋ ਯਾਰ ਬਾਈ, ਖਾਰ ਪਲੀਜ਼ ਬਾਈ ਹੈਗਾ।
ਬਹਿ ਕੇ ਮਸਲਾ ਸੁਲਝਾ ਲਓ ਕਿਸੇ ਤਰੀਕੇ, ਨਾ ਬੁਲਾਓ, ਕੋਈ ਗੱਲਬਾਤ ਕਰ ਲਓ, ਨਹੀਂ ਕਰਨੀ।
ਬਿਲਕੁਲ ਵੀਰੇ, ਥੋੜ੍ਹੇ ਟਾਈਮ ਦਾ ਗੁੱਸਾ ਵੀਰੇ, ਦੋਨਾਂ ਦੀਆਂ ਫੈਮਲੀਆਂ ਖਰਾਬ ਹੋ ਗਈਆਂ ਵੀਰੇ, ਦੋਨਾਂ ਉਹਨਾਂ ਦੀ ਵੀ ਫੈਮਿਲੀ ਗਈ, ਉਹ ਵਿਚਾਰੇ ਆਪਦੇ ਕੰਮ ਕਰਦੇ ਸੀਗੇ, ਇਹਨਾਂ ਦੀ ਵੀ ਫੈਮਿਲੀ ਗਈ, ਇਹ ਵਿਚਾਰੇ ਦੇ ਦੋ ਜਵਾਕ ਆ ਯਾਰ ਬਾਈ, ਮਾਂ ਵਿਚਾਰੀ ਹੁਣ ਬਹੁਤ ਔਖਾ ਹੁੰਦਾ ਯਾਰ ਬਾਈ।
ਛੋਟੇ ਛੋਟੇ ਜਵਾਕ ਜਿਹੜੇ ਵੱਡੇ ਹੋ ਕੇ ਦੇਖਣਗੇ ਵੀ ਸਾਡਾ ਪਿਓ ਕਿੱਥੇ ਹੈ।
ਵੀਰੇ ਪਿਓ ਬਿਨਾਂ ਰਹਿਣਾ ਬਹੁਤ ਔਖਾ ਜੀ, ਪਿਓ ਲੱਭਦੇ ਹੁੰਦੇ ਆ। ਮੈਂ ਆਪਦੇ ਪਿਓ ਬਿਨਾਂ ਰਿਹਾ, ਮੈਨੂੰ ਪਤਾ ਵੀ ਜਦੋਂ ਬੱਚਾ ਵੱਡਾ ਹੁੰਦਾ ਨਾ ਤਾਂ ਵੀਰੇ ਬਹੁਤ ਔਖਾ ਯਾਰ ਵੀਰੇ। ਮੈਂ ਤਾਂ ਇਹੀ ਕਹੂੰਗਾ, ਰਿਕੁਐਸਟ ਆ ਬਾਈ ਯਾਰ, ਜੇ ਕੋਈ ਗੱਲ ਹੈਗੀ ਆ ਬਾਈ ਬਹਿ ਕੇ ਨਿਬੇੜ ਲਓ ਪਲੀਜ਼, ਦਿਲ 'ਚ ਕੋਈ ਖਾਰ ਨਾ ਰੱਖੋ ਯਾਰ ਬਾਈ। ਇਹ ਘਰ ਉਜਾੜ ਦਿੰਦੀਆਂ ਨੇ ਬਾਈ। ਅੱਜ ਘਰ ਉੱਜੜ ਗਿਆ, ਬਹੁਤ ਚੰਗਾ ਘਰ ਸੀਗਾ, ਬੰਦੇ ਨੇ ਬੜੀ ਮਿਹਨਤ ਕੀਤੀ ਸੀਗੀ। ਸਕੋਰਪੀਓ ਵੈਨ ਕਹਿਣਾ ਸੌਖਾ ਵੀਰੇ, ਕਿਸ਼ਤਾਂ ਭਰਦੇ ਹਾਂ, ਅਸੀਂ ਵੀ ਗੱਡੀ ਲਈ ਫਿਰਦੇ ਹਾਂ, ਮਿਹਨਤ ਕਰਕੇ ਕਿਸ਼ਤਾਂ ਭਰਦੇ ਹਾਂ ਵੀਰੇ ਦਿਨ ਰਾਤ, ਕਿਸੇ ਨੂੰ ਸਿਖਾਉਂਦੇ ਹਾਂ ਕਿ ਤੋਂ ਸਿੱਖਦੇ ਹਾਂ, ਪਰ ਆਹ ਚੀਜ਼ ਔਖਾ ਵੀਰੇ ਯਾਰ।
ਪਰ ਬਾਈ ਜੀ, ਉਸ ਸ਼ਖਸ ਦੀ ਮਾਨਸਿਕਤਾ ਕਿੱਦਾਂ ਦੀ ਹੈ? ਇੱਕ ਪਤਾ ਹੈ ਕਿ ਦੋ ਬੱਚਿਆਂ ਦਾ ਪਿਓ ਹੈ ਇਕੱਲਾ ਇਕੱਲਾ, ਜੋ ਕੰਮ ਕਰਕੇ ਆਪਣੀ ਮਿਹਨਤ ਦੇ ਨਾਲ ਆਪਣਾ ਪਰਿਵਾਰ ਪਾਲ ਰਿਹਾ, ਉਸ ਨੂੰ ਖਤਮ ਹੀ ਕਰ ਦੇਣਾ।
ਦੇਖੋ ਬਾਈ, ਸੋਚਣ ਵਾਲੀ ਗੱਲ ਆ
ਆਪਣੇ ਘਰ ਦੇ ਵਿੱਚ ਵੀ ਤਾਂ ਹੁੰਦੇ ਹੀ ਨੇ ਬੱਚੇ, ਆਪਣਾ ਵੀ ਤਾਂ ਪਰਿਵਾਰ ਹੁੰਦਾ।
ਵੀਰੇ। ਤੁਸੀਂ ਇਹ ਚੀਜ਼ ਦੱਸੋ ਮੈਨੂੰ ਕਿ ਬਾਈ ਆਪਣੇ ਨਾਲ ਕੋਈ ਰੱਬ ਨਾ ਕਰੇ ਇਹੋ ਜਿਹਾ ਭਾਣਾ ਵਰਤ ਜਾਵੇ, ਆਪਾਂ ਜਦੋਂ ਕਿਸੇ ਬਾਰੇ ਸੋਚਾਂਗੇ ਆਪਣੀ ਹਿੰਮਤ ਪੈ ਜਾਊਗੀ ਕਿ ਯਾਰ ਆਪਾਂ ਕਿਸੇ ਦਾ ਘਰ ਉਜਾੜ ਦਈਏ। ਹੁਣ ਉਹ ਪਤਾ ਨਹੀਂ ਬਾਈ ਉਹ ਬੰਦਿਆਂ ਨਾਲ ਕੀ ਹੋਇਆ ਯਾਰ, ਕੀ ਨਹੀਂ ਯਾਰ ਵੀਰੇ, ਆਪਾਂ ਕਿਸੇ ਨੂੰ ਚੰਗਾ ਮਾੜਾ ਤਾਂ ਨਹੀਂ ਕਹਿ ਸਕਦੇ। ਮੈਂ ਉਹਨਾਂ ਨੂੰ ਵੀ ਨਹੀਂ ਮਾੜਾ ਕਹਿ ਰਿਹਾ, ਮੈਂ ਇਹਨੂੰ ਵੀ ਨਹੀਂ ਮਾੜਾ ਕਹਿ ਰਿਹਾ, ਪਰ ਮੈਂ ਇਹ ਕਹਿ ਰਿਹਾ ਕਿ ਬਾਈ ਸਾਲਾ ਪਿੱਛੇ ਘਰ ਦੇਖ ਲਓ ਯਾਰ, ਵੀ ਪਿੱਛੇ ਘਰ ਦੇ ਵਿੱਚ ਉਹ ਦੇਖੋ ਕਿ ਹੁਣ ਦੇਖ ਲਓ ਸਿੱਧੂ ਮੂਸੇ ਵਾਲੇ ਦਾ ਬਾਈ, ਉਹ ਜੋ ਵੀ ਕੰਟਰੋਵਰਸੀਆਂ ਹੋਈਆਂ, ਬਹੁਤ ਕੁਝ ਹੋਇਆ ਸੀਗਾ, ਪਰ ਉਹਦੇ ਪਿੱਛੇ ਕੀ ਉਹਦੇ ਮਾਂ ਪਿਓ ਰੁਲ ਗਏ ਬਾਈ, ਠੀਕ ਹੈ ਨਾ। ਸੋ ਇੱਕ ਜਵਾਨ ਪੁੱਤ ਹੁੰਦਾ ਬਾਈ ਆਪਦੇ ਘਰ ਨੂੰ ਚਲਾਉਣ ਵਾਲਾ, ਉਹਨੇ ਵਿਚਾਰੇ ਨੇ ਘਰ ਵੀ ਚਲਾਇਆ। ਉਹਦਾ ਭਰਾ ਬਾਈ ਜਦੋਂ ਹੁਣ ਮੈਂ ਆ ਕੇ ਮਿਲਿਆ ਛੋਟਾ ਗੈਰੀ, ਉਹ ਜੱਫੀ ਪਾ ਕੇ ਰੋਣ ਲੱਗ ਗਿਆ, ਕਹਿੰਦਾ ਵੀਰੇ ਮੈਂ ਛੋਟਾ ਜਿਹਾ ਸੀਗਾ, ਮੈਨੂੰ ਗੋਦੀ 'ਚ ਖਿਲਾਇਆ ਬਾਈ ਨੇ। ਤੇ ਕਹਿੰਦਾ ਯਾਰ ਬਾਈ ਦੱਸੋ, ਕਹਿੰਦਾ ਯਾਰ ਬਾਈ ਇੰਨੀ ਛੇਤੀ ਵੀ ਇੰਨੀ ਕੁ ਛੋਟੀ ਉਮਰ 'ਚ ਹੀ ਬਸ ਵੀ ਟਾਈਮ 'ਚ ਲੰਘ ਗਿਆ।
ਸੋਚਣ ਵਾਲੀ ਗੱਲ ਹੈ ਯਾਰ ਬਾਈ, ਬਹੁਤ ਵੱਡੀ ਗੱਲ ਹੈ ਇਹ। ਉਹ ਵਿਚਾਰਾ, ਮੈਨੂੰ ਪਤਾ ਉਹਨੇ ਬੜੇ ਸ਼ੌਂਕ ਪੂਰੇ ਕੀਤੇ ਆ ਜਵਾਕ ਦੇ। ਉਹਨੇ ਕਹਿਣਾ ਕਿ ਬਾਈ ਇੱਦਾਂ, ਉਹਨੇ ਕੋਈ ਜਿਪਸੀ ਲੈਣੀ ਹੈ, ਜਿਪਸੀ ਲੈ ਲਈ। ਸ਼ੌਂਕੀ ਮੁੰਡਾ ਸੀ ਯਾਰ ਬਾਈ, ਆਪਦੀ ਮਿਹਨਤ ਕਰਕੇ ਸ਼ੌਂਕ ਪੁਗਾ ਰਿਹਾ ਸੀਗਾ। ਪਰ ਆਹ ਮਾੜਾ ਹੋਇਆ ਵੀਰੇ ਜੋ ਹੋਇਆ।